ਹਾਂਜੀ ਪਿਆਰਿਓ, ਆਓ ਇੱਕ ਕਹਾਣੀ ਸਰਵਣ ਕਰੀਏ। ਤੇ ਇਸ ਕਹਾਣੀ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਕਦੀ ਵੀ ਆਪਾਂ ਕੋਈ ਸਸਤੀ ਚੀਜ਼ ਵੇਖ ਕੇ ਉਸ 'ਤੇ ਨਾ ਡੁੱਲੀਏ। ਤੇ ਕਈ ਵਾਰ ਆਪਾਂ ਵੱਡਿਆਂ ਦੀਆਂ ਗੱਲਾਂ ਨੂੰ ਅਣਗੌਲਿਆ ਕਰ ਦਿੰਦੇ ਹਾਂ, ਪਰ ਜਦੋਂ ਸਾਡੇ ਉੱਤੇ ਬੀਤਦੀ ਹੈ ਤਾਂ ਫਿਰ ਸਾਨੂੰ ਉਹ ਗੱਲਾਂ ਚੇਤੇ ਆਉਂਦੀਆਂ ਹਨ। ਸੋ ਬੜੀ ਹੀ ਪਿਆਰੀ ਲਾਈਫ ਨੂੰ ਚੇਂਜ ਕਰਨ ਵਾਲੀ ਤੇ ਮੋਟੀਵੇਸ਼ਨ ਦੇਣ ਵਾਲੀ ਕਹਾਣੀ, ਜ਼ਰੂਰ ਪੂਰੀ ਸੁਣਿਓ। ਆਓ ਸਰਵਣ ਕਰੀਏ ਜੀ। ਕਿਰਪਾ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਆਓ ਕਹਾਣੀ ਸਰਵਣ ਕਰੀਏ ਜੀ।
ਰਾਹ ਆਸਾਨ ਤੇ ਸੁਖਦਾਈ ਲੱਗਦੇ ਨੇ, ਉਹ ਅਸਲ ਵਿੱਚ ਸਭ ਤੋਂ ਵੱਡੀ ਮੁਸੀਬਤ ਦੇ ਦਰਵਾਜ਼ੇ ਹੁੰਦੇ ਨੇ। ਕੁਝ ਚੀਜ਼ਾਂ ਤੁਰੰਤ ਲਾਭਕਾਰੀ ਜ਼ਰੂਰ ਲੱਗਦੀਆਂ, ਪਰ ਉਹ ਹਮੇਸ਼ਾ ਸਾਡੀ ਭਲਾਈ ਲਈ ਹੁੰਦੀਆਂ, ਇਹ ਲਾਜ਼ਮੀ ਨਹੀਂ। ਕੋਈ ਵੀ ਰਾਹ ਸਿਰਫ ਇਸ ਕਰਕੇ ਨਹੀਂ ਚੁਣਨਾ ਚਾਹੀਦਾ ਕਿ ਉਹ ਸੌਖਾ ਹੈ, ਬਲਕਿ ਇਹ ਸੋਚਣਾ ਚਾਹੀਦਾ ਹੈ ਕਿ ਉਹ ਸਾਨੂੰ ਕਿੱਥੇ ਲਿਜਾ ਸਕਦਾ ਹੈ। ਸੋ ਇਦਾਂ ਦੀ ਹੀ ਗੱਲ ਨੂੰ ਸਮਝਾਉਂਦੀ ਇੱਕ ਬਹੁਤ ਹੀ ਦਿਲਚਸਪ ਕਹਾਣੀ, ਜੋ ਤੁਹਾਨੂੰ ਥੋੜ੍ਹੀ ਅਜੀਬ ਲੱਗ ਸਕਦੀ ਹੈ, ਪਰ ਸੱਚਾਈ ਜਾਣ ਕੇ ਹੈਰਾਨ ਜ਼ਰੂਰ ਕਰੇਗੀ। ਕਹਾਣੀ ਹੈ ਅੰਧੇਰ ਨਗਰੀ, ਪਾਗਲਾਂ ਦਾ ਸ਼ਹਿਰ ਤੇ ਇੱਕ ਭੋਲਾ ਭਿਖਾਰੀ। ਕਿਸੇ ਪਿੰਡ ਵਿੱਚ ਇੱਕ ਭਿਖਾਰੀ ਰਹਿੰਦਾ ਸੀ। ਉਹ ਭੀਖ ਮੰਗਣ ਵਿੱਚ ਮਾਹਿਰ ਹੋਣ ਦੇ ਨਾਲ-ਨਾਲ ਬਹੁਤ ਅਕਲਮੰਦ ਵੀ ਸੀ। ਉਹਦਾ ਇੱਕ ਚੇਲਾ ਸੀ ਜੋ ਕਿ ਬਿਲਕੁਲ ਬੇਵਕੂਫ ਸੀ, ਜਾਂ ਫਿਰ ਕਹਿ ਲਓ ਭੋਲਾ ਸੀ। ਭੀਖ ਮੰਗਣ ਦਾ ਤਰੀਕਾ ਉਸਨੇ ਆਪਣੇ ਉਸਤਾਦ ਤੋਂ ਸਿੱਖਿਆ ਸੀ। ਦੋਵਾਂ ਦਾ ਇਸ ਦੁਨੀਆ ਵਿੱਚ ਕੋਈ ਅਜ਼ੀਜ਼ ਰਿਸ਼ਤੇਦਾਰ ਨਹੀਂ ਸੀ, ਇਸ ਲਈ ਦੋਵੇਂ ਇਕੱਠੇ ਰਹਿੰਦੇ ਸੀ। ਭਿਖਾਰੀ ਹੁਣ ਬਹੁਤ ਬੁੱਢਾ ਹੋ ਚੁੱਕਿਆ ਸੀ, ਜਦਕਿ ਉਹਦਾ ਚੇਲਾ ਬਿਲਕੁਲ ਜਵਾਨ ਸੀ। ਇੱਕ ਦਿਨ ਰੱਬ ਦੀ ਮਰਜ਼ੀ ਐਦਾਂ ਹੋਈ ਕਿ ਉਹਨਾਂ ਦੇ ਪਿੰਡ ਨੂੰ ਹੜ੍ਹ ਨੇ ਆਪਣੀ ਲਪੇਟ ਵਿੱਚ ਲੈ ਲਿਆ। ਸਾਰੇ ਪਿੰਡ ਦੇ ਘਰ ਕੱਚੇ ਸੀ, ਉਹ ਹੜ੍ਹ ਵਿੱਚ ਵਹਿ ਗਏ ਤੇ ਵਿੱਚ ਹੀ ਉਹਨਾਂ ਦਾ ਘਰ ਵੀ ਬਚ ਨਾ ਸਕਿਆ। ਸਾਰਾ ਪਿੰਡ ਢਹਿ ਢੇਰੀ ਹੋ ਗਿਆ। ਫਿਰ ਉਹਨਾਂ ਨੇ ਪਿੰਡ ਛੱਡਣ ਦਾ ਫੈਸਲਾ ਕਰ ਲਿਆ। ਉਹਨਾਂ ਨੇ ਆਪਣੇ ਪਿੰਡ ਨੂੰ ਅਲਵਿਦਾ ਕਹਿ ਦਿੱਤਾ ਤੇ ਪਿੰਡ ਤੋਂ ਬਾਹਰ ਨਿਕਲ ਆਏ। ਉਹਨਾਂ ਨੇ ਪਿੰਡ ਨੂੰ ਆਖਰੀ ਵਾਰ ਵੇਖਿਆ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਇਸ ਪਿੰਡ ਵਿੱਚ ਉਹਨਾਂ ਨੇ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਦਿਨ ਗੁਜ਼ਾਰੇ ਸੀ। ਪਿੰਡ ਤੋਂ ਨਿਕਲ ਕੇ ਉਹ ਨੱਕ ਦੀ ਸੇਧ ਨੂੰ ਤੁਰ ਪਏ। ਦੋਵੇਂ ਆਪਸ ਵਿੱਚ ਇੱਧਰ-ਉੱਧਰ ਦੀਆਂ ਗੱਲਾਂ ਵੀ ਕਰ ਰਹੇ ਸੀ। ਤੁਰਦੇ-ਤੁਰਦੇ ਸੂਰਜ ਅਸਤ ਹੋਣ ਹੀ ਵਾਲਾ ਸੀ ਕਿ ਉਹਨਾਂ ਨੇ ਇੱਕ ਸ਼ਹਿਰ ਦੇ ਆਸਾਰ ਵੇਖੇ। ਚੇਲਾ ਬੋਲਿਆ, "ਮੁਬਾਰਕ ਹੋਵੇ ਉਸਤਾਦ, ਅਸੀਂ ਆਖਰ ਇੱਕ ਸ਼ਹਿਰ ਤੱਕ ਪਹੁੰਚ ਹੀ ਗਏ।" ਉਸਤਾਦ ਦੇ ਮੂੰਹੋਂ ਵੀ ਖੁਦਾ ਦਾ ਸ਼ੁਕਰ ਨਿਕਲਿਆ। ਦੋਵੇਂ ਤੇਜ਼ ਕਦਮ ਉਠਾਉਣ ਲੱਗੇ। ਉਹ ਸੂਰਜ ਡੁੱਬਣ ਤੋਂ ਪਹਿਲਾਂ ਸ਼ਹਿਰ ਵਿੱਚ ਪਹੁੰਚਣਾ ਚਾਹੁੰਦੇ ਸੀ ਤਾਂ ਜੋ ਕੁਝ ਖਾਣ ਪੀਣ ਨੂੰ ਮਿਲ ਸਕੇ। ਦੋਵੇਂ ਠੀਕ ਉਸ ਵਕਤ ਸ਼ਹਿਰ ਵਿੱਚ ਦਾਖਲ ਹੋਏ ਜਦੋਂ ਸੂਰਜ ਬਿਲਕੁਲ ਅਲੋਪ ਹੋ ਰਿਹਾ ਸੀ। ਚੇਲੇ ਨੇ ਥਕਾਵਟ ਨਾਲ ਨਿਢਾਲ ਹੋ ਕੇ ਕਿਹਾ, "ਉਸਤਾਦ, ਮੇਰੇ ਵਿੱਚ ਤਾਂ ਹੁਣ ਇੱਕ ਵੀ ਕਦਮ ਉਠਾਉਣ ਦੀ ਹਿੰਮਤ ਨਹੀਂ ਰਹੀ। ਰੱਬ ਦੇ ਲਈ ਕੁਝ ਖਾਣ ਦਾ ਬੰਦੋਬਸਤ ਕਰ ਲਓ।" ਉਸਤਾਦ ਨੇ ਕਿਹਾ, "ਅੱਛਾ, ਤੂੰ ਇੱਥੇ ਠਹਿਰ, ਮੈਂ ਕਿਸੇ ਦੇ ਘਰ ਤੋਂ ਭੀਖ ਮੰਗ ਕੇ ਖਾਣਾ ਲਿਆਉਂਦਾ ਵਾਂ।" ਇੰਨਾ ਕਹਿ ਕੇ ਉਹ ਚਲਿਆ ਗਿਆ। ਜਲਦੀ ਹੀ ਉਹ ਕੁਝ ਰੋਟੀਆਂ ਤੇ ਦਾਲ ਲੈ ਆਇਆ। ਦੋਵਾਂ ਨੇ ਸਬਰ ਤੇ ਸ਼ੁਕਰ ਨਾਲ ਉਹ ਰੋਟੀਆਂ ਖਾਧੀਆਂ ਤੇ ਖੂਹ ਤੋਂ ਪਾਣੀ ਪੀਤਾ ਤੇ ਇੱਕ ਦਰਖਤ ਦੇ ਨੀਚੇ ਸੌਂ ਗਏ। ਸੋ ਸਵੇਰ ਹੋਈ ਤੇ ਉਹਨਾਂ ਨੇ ਭੀਖ ਮੰਗਣ ਦਾ ਬਕਾਇਦਾ ਪ੍ਰੋਗਰਾਮ ਬਣਾਇਆ। ਦੋਵੇਂ ਨਿਕਲ ਖੜ੍ਹੇ ਹੋਏ ਤੇ ਸਾਰਾ ਦਿਨ ਭੀਖ ਮੰਗਦੇ ਰਹੇ। ਸ਼ਾਮ ਹੋਈ ਤਾਂ ਉਹ ਆਪਣੇ ਠਿਕਾਣੇ ਤੇ ਵਾਪਸ ਆ ਗਏ। ਇਹ ਇੱਕ ਸੰਘਣਾ ਦਰਖਤ ਸੀ। ਰਾਤ ਵੀ ਉਹ ਇਸੇ ਦੇ ਨੀਚੇ ਹੀ ਸੁੱਤੇ ਸੀ। ਇੱਥੇ ਪਹੁੰਚ ਕੇ ਉਸਤਾਦ ਨੇ ਕਿਹਾ, "ਹੁਣ ਸਾਡੇ ਕੋਲ ਕੁਝ ਪੈਸੇ ਜਮ੍ਹਾਂ ਹੋ ਗਏ ਨੇ। ਤੂੰ ਏਦਾਂ ਕਰ, ਬਾਜ਼ਾਰ ਤੋਂ ਕੁਝ ਜ਼ਰੂਰੀ ਚੀਜ਼ਾਂ ਲੈ ਆ ਤੇ ਅਸੀਂ ਇੱਥੇ ਨੇੜੇ ਹੀ ਜੰਗਲ ਵਿੱਚ ਇੱਕ ਝੌਂਪੜੀ ਬਣਾ ਲਵਾਂਗੇ ਤੇ ਉੱਥੇ ਖਾਣਾ ਪਕਾਇਆ ਕਰਾਂਗੇ। ਚੇਲੇ ਨੇ ਖੁਸ਼ ਹੋ ਕੇ ਕਿਹਾ, ਅੱਛਾ ਉਸਤਾਦ, ਮੈਂ ਹੁਣੇ ਲਿਆਉਂਦਾ ਵਾਂ। ਤੇ ਉਹ ਪੈਸੇ ਲੈ ਕੇ ਚਲਿਆ ਗਿਆ। ਚੇਲਾ ਬਾਜ਼ਾਰ ਪਹੁੰਚਿਆ ਤੇ ਉਹਨੇ ਸੋਚਿਆ ਕਿ ਥੋੜ੍ਹੀ ਜਿਹੀ ਮਠਿਆਈ ਵੀ ਖਰੀਦ ਲਵਾਂ, 3-4 ਦਿਨ ਤੋਂ ਕੋਈ ਮਿੱਠੀ ਚੀਜ਼ ਨਹੀਂ ਖਾਧੀ। ਇਹ ਸੋਚ ਕੇ ਉਹ ਸਿੱਧਾ ਇੱਕ ਮਠਿਆਈ ਦੀ ਦੁਕਾਨ ਤੇ ਗਿਆ। ਬਾਜ਼ਾਰ ਬਹੁਤ ਰੌਣਕੀ ਸੀ ਤੇ ਇੱਥੇ ਖੂਬ ਚਹਿਲ-ਪਹਿਲ ਸੀ। ਮਠਿਆਈ ਦੀ ਦੁਕਾਨ ਤੇ ਤਰ੍ਹਾਂ-ਤਰ੍ਹਾਂ ਦੀਆਂ ਮਠਿਆਈਆਂ ਸਜੀਆਂ ਹੋਈਆਂ ਸੀ। ਉਹਨੇ ਜਾ ਕੇ ਪੁੱਛਿਆ, ਭਾਈ ਸਾਹਿਬ, ਆਹ ਲੱਡੂ ਕੀ ਭਾਅ ਹੈ? ਦੁਕਾਨਦਾਰ ਨੇ ਕਿਹਾ, 2 ਪੈਸੇ ਨੂੰ ਕਿਲੋ। ਭਿਖਾਰੀ ਹੈਰਾਨ ਹੋ ਕੇ ਬੋਲਿਆ, ਕੀ ਕਿਹਾ? 2 ਪੈਸੇ ਨੂੰ ਕਿਲੋ? ਦੁਕਾਨਦਾਰ ਨੇ ਜਵਾਬ ਦਿੱਤਾ, ਹਾਂ ਹਾਂ, 2 ਪੈਸੇ ਨੂੰ ਕਿਲੋ ਹੈ। ਫਿਰ ਉਹਨੇ ਪੁੱਛਿਆ, ਅੱਛਾ, ਆਹ ਬਰਫੀ ਕੀ ਭਾਅ ਹੈ? ਦੁਕਾਨਦਾਰ ਬੋਲਿਆ, ਭਾਈ ਸਾਹਿਬ, ਹਰ ਚੀਜ਼ 2 ਪੈਸੇ ਨੂੰ ਕਿਲੋ ਹੈ। ਚੇਲਾ ਹੈਰਾਨ ਰਹਿ ਗਿਆ ਤੇ ਸੋਚਾਂ ਵਿੱਚ ਪੈ ਗਿਆ। ਫਿਰ ਉਹਨੇ ਖੁਸ਼ ਜਿਹਾ ਹੋ ਕੇ ਕਿਹਾ, ਅੱਛਾ ਤਾਂ ਇੱਦਾਂ ਕਰੋ, ਮਿਲਾ ਜੁਲਾ ਕੇ 1 ਕਿਲੋ ਦੇ ਦਿਓ। ਮਠਿਆਈ ਵਾਲੇ ਨੇ ਸਾਰੀਆਂ ਮਠਿਆਈਆਂ 1 ਕਿਲੋ ਤੋਲ ਦਿੱਤੀਆਂ। ਚੇਲੇ ਨੇ ਉਹਨੂੰ 2 ਪੈਸੇ ਦਿੱਤੇ ਤੇ ਸਬਜ਼ੀ ਵਾਲੀ ਦੁਕਾਨ ਤੇ ਗਿਆ। ਉੱਥੇ ਜਾ ਕੇ ਉਹਨੇ ਪੁੱਛਿਆ, ਭਾਈ ਸਾਹਿਬ, ਗੋਭੀ ਕੀ ਭਾਅ ਹੈ? ਸਬਜ਼ੀ ਵਾਲਾ ਬੋਲਿਆ, 2 ਪੈਸੇ ਕਿਲੋ। ਚੇਲੇ ਨੇ ਹੈਰਾਨ ਹੋ ਕੇ ਪੁੱਛਿਆ, ਤੇ ਆਲੂ ਕੀ ਭਾਅ ਹੈ? ਸਬਜ਼ੀ ਵਾਲੇ ਨੇ ਕਿਹਾ, ਹਰ ਚੀਜ਼ 2 ਪੈਸੇ ਕਿਲੋ ਹੈ। ਚੇਲਾ ਹੈਰਾਨ ਰਹਿ ਗਿਆ ਤੇ ਉਹ ਸਭ ਕੁਝ ਛੱਡ ਕੇ ਦੌੜਦਾ ਹੋਇਆ ਆਪਣੇ ਉਸਤਾਦ ਕੋਲ ਪਹੁੰਚਿਆ। ਉਸਤਾਦ ਨੇ ਜਦੋਂ ਉਹਨੂੰ ਇੱਦਾਂ ਦੌੜਦੇ ਹੋਏ ਵੇਖਿਆ ਤਾਂ ਪੁੱਛਿਆ, ਕੀ ਗੱਲ ਹੈ, ਭੱਜਿਆ ਕਿਉਂ ਆ ਰਿਹਾ? ਤੇ ਇਹ ਕੀ, ਤੂੰ ਸਿਰਫ ਇੱਕ ਲਿਫਾਫਾ ਚੁੱਕਿਆ ਹੋਇਆ ਹੈ? ਤੈਨੂੰ ਤਾਂ ਮੈਂ ਕਿੰਨੀਆਂ ਚੀਜ਼ਾਂ ਲਿਆਉਣ ਲਈ ਕਿਹਾ ਸੀ। ਚੇਲੇ ਨੇ ਖੁਸ਼ੀ ਨਾਲ ਫੁੱਲ ਕੇ ਕਿਹਾ, ਉਸਤਾਦ, ਨਜ਼ਾਰੇ ਆ ਗਏ। ਉਸਤਾਦ ਨੇ ਪੁੱਛਿਆ, ਪਰ ਗੱਲ ਤਾਂ ਦੱਸ, ਹੋਇਆ ਕੀ? ਚੇਲਾ ਬੋਲਿਆ, ਉਸਤਾਦ, ਇਸ ਸ਼ਹਿਰ ਵਿੱਚ ਤਾਂ ਹਰ ਚੀਜ਼ 2 ਪੈਸਿਆਂ ਨੂੰ ਕਿਲੋ ਮਿਲਦੀ ਹੈ। ਇਹ ਵੇਖੋ, 1 ਕਿਲੋ ਮਠਿਆਈ ਮੈਂ 2 ਪੈਸਿਆਂ ਦੀ ਲਿਆਂਦੀ ਹੈ। ਇੱਥੇ ਹਰ ਚੀਜ਼ ਹੀ 2 ਪੈਸਿਆਂ ਵਿੱਚ ਮਿਲਦੀ ਹੈ। ਮਠਿਆਈ ਵੀ, ਘਿਓ ਵੀ, ਦਾਲਾਂ ਵੀ, ਸਬਜ਼ੀ ਵੀ, ਹਰ ਚੀਜ਼ 2 ਪੈਸਿਆਂ ਵਿੱਚ। ਇੱਥੇ ਤਾਂ ਮਜ਼ੇ ਆ ਜਾਣਗੇ। ਖਾਓ ਪੀਓ ਉਸਤਾਦ, ਹੁਣ ਅਸੀਂ ਸਾਰੀ ਉਮਰ ਇੱਥੇ ਹੀ ਰਹਾਂਗੇ। ਉਸਤਾਦ ਉਹਦੀਆਂ ਗੱਲਾਂ ਸੁਣ ਕੇ ਚੁੱਪ ਹੋ ਗਿਆ। ਉਹਦੇ ਮੂੰਹੋਂ ਕੋਈ ਲਫ਼ਜ਼ ਨਾ ਨਿਕਲਿਆ। ਚੇਲੇ ਨੇ ਪੁੱਛਿਆ, ਕੀ ਗੱਲ ਹੈ ਉਸਤਾਦ, ਤੁਹਾਨੂੰ ਇਹ ਸੁਣ ਕੇ ਖੁਸ਼ੀ ਨਹੀਂ ਹੋਈ? ਉਸਤਾਦ ਬੋਲਿਆ, ਨਹੀਂ ਬੇਟਾ, ਮੈਨੂੰ ਇਹ ਸੁਣ ਕੇ ਕੋਈ ਖੁਸ਼ੀ ਨਹੀਂ ਹੋਈ। ਪਰ ਕਿਉਂ ਉਸਤਾਦ ਜੀ? ਹੁਣ ਤਾਂ ਅਸੀਂ ਵਧੀਆ ਵਧੀਆ ਚੀਜ਼ਾਂ 2 ਪੈਸੇ ਨੂੰ ਕਿਲੋ ਖਾਇਆ ਕਰਾਂਗੇ। ਨਾ ਕੁਝ ਪਕਾਉਣ ਦੀ ਲੋੜ, ਨਾ ਕੋਈ ਹੋਰ ਮੁਸੀਬਤ। ਸਿੱਧਾ ਬਾਜ਼ਾਰ ਤੋਂ ਖਰੀਦ ਕੇ ਖਾ ਲਿਆ ਕਰਾਂਗੇ। ਉਸਤਾਦ ਚਿੰਤਾਵਸ਼ ਹੋ ਕੇ ਕਹਿਣ ਲੱਗਾ, ਤੂੰ ਪਾਗਲ ਹੈ, ਬੇਵਕੂਫ ਹੈ, ਇੱਥੇ ਰਹਿਣਾ ਠੀਕ ਨਹੀਂ ਹੈ। ਉਹ ਬੋਲਿਆ, ਉਸਤਾਦ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਤਾਂ ਇੱਥੋਂ ਕਦੇ ਵੀ ਨਹੀਂ ਜਾਵਾਂਗਾ। ਇਸ ਤੋਂ ਵੱਧ ਨਜ਼ਾਰੇ ਹੋਰ ਕਿੱਥੇ ਮਿਲਣਗੇ? ਭਲਾ ਕੋਈ ਇਹੋ ਜਿਹੀ ਜਗ੍ਹਾ ਵੀ ਹੋ ਸਕਦੀ ਹੈ ਜਿੱਥੇ ਹਰ ਚੀਜ਼ 2 ਪੈਸੇ ਨੂੰ ਵਿਕਦੀ ਹੋਵੇ? ਉਸਤਾਦ ਬੋਲਿਆ, ਇਸ ਲਈ ਤਾਂ ਕਹਿ ਰਿਹਾ ਕਿ ਇੱਥੇ ਰਹਿਣਾ ਠੀਕ ਨਹੀਂ ਹੈ, ਇਹ ਅੰਧੇਰ ਨਗਰੀ ਹੈ। ਚੇਲਾ ਬੋਲਿਆ, ਤੁਸੀਂ ਜੋ ਮਰਜ਼ੀ ਕਹੋ ਉਸਤਾਦ, ਪਰ ਮੈਂ ਇਹ ਜਗ੍ਹਾ ਨਹੀਂ ਛੱਡਾਂਗਾ। ਉਸਤਾਦ ਨੇ ਪੁੱਛਿਆ, ਜੇਕਰ ਮੈਂ ਇੱਥੇ ਨਾ ਰਹਾਂ ਤਾਂ? ਤਾਂ ਚੇਲਾ ਬੋਲਿਆ, ਤਾਂ ਵੀ ਮੈਂ ਇੱਥੇ ਹੀ ਰਹਾਂਗਾ। ਪਰ ਮੈਂ ਤਾਂ ਤੁਹਾਨੂੰ ਵੀ ਕਹਿਣਾ ਕਿ ਤੁਸੀਂ ਵੀ ਨਾ ਜਾਓ, ਜ਼ਿੰਦਗੀ ਦੇ ਬਾਕੀ ਦਿਨ ਇੱਥੇ ਆਰਾਮ ਨਾਲ ਗੁਜ਼ਰ ਜਾਣਗੇ। ਉਸਤਾਦ ਬੋਲਿਆ ਕਿ ਨਹੀਂ, ਮੈਂ ਇੱਥੇ ਨਹੀਂ ਰਹਿ ਸਕਦਾ। ਉਸਤਾਦ ਵੀ ਜ਼ਿੱਦ ਤੇ ਅੜ ਗਿਆ। ਖੈਰ, ਦੋਵਾਂ ਨੇ ਮਠਿਆਈ ਖਾਧੀ ਤੇ ਸੌਂ ਗਏ। ਸਵੇਰ ਹੋਈ ਤਾਂ ਉਸਤਾਦ ਉੱਠ ਖੜ੍ਹਾ ਹੋਇਆ। ਚੇਲਾ ਬੋਲਿਆ, ਕਿੱਥੇ ਚੱਲੇ ਉਸਤਾਦ ਜੀ? ਉਸਤਾਦ ਨੇ ਕਿਹਾ, ਮੈਂ ਕਿਹਾ ਸੀ ਨਾ ਕਿ ਮੈਂ ਇੱਥੇ ਨਹੀਂ ਠਹਿਰ ਸਕਦਾ। ਚੇਲਾ ਬੋਲਿਆ, ਤਾਂ ਕੀ ਤੁਸੀਂ ਹੁਣੇ ਤੇ ਇਸੇ ਵਕਤ ਹੀ ਜਾ ਰਹੇ ਹੋ?
ਉਸਤਾਦ ਬੋਲਿਆ ਕਿ ਹਾਂ, ਮੈਨੂੰ ਇੱਥੇ ਰਹਿਣ ਤੋਂ ਡਰ ਆਉਂਦਾ ਹੈ। ਚੇਲਾ ਬੋਲਿਆ, ਉਹ ਮੰਨ ਜਾਓ ਉਸਤਾਦ ਜੀ, ਇੱਥੋਂ ਨਾ ਜਾਓ। ਦੁਨੀਆ ਵਿੱਚ ਕਿਤੇ ਵੀ ਇੰਨਾ ਆਰਾਮ ਨਹੀਂ ਮਿਲ ਸਕੇਗਾ ਜਿੰਨਾ ਇੱਥੇ ਹੈ, ਤੇ ਜੇਕਰ ਤੁਸੀਂ ਬਿਨਾਂ ਗਏ ਰਹਿ ਨਹੀਂ ਸਕਦੇ ਤਾਂ ਚਲੋ 2-4 ਦਿਨ ਤਾਂ ਆਰਾਮ ਕਰਕੇ ਜਾਓ। ਉਸਤਾਦ ਬੋਲਿਆ, ਬਿਲਕੁਲ ਵੀ ਨਹੀਂ, ਮੈਂ ਸਿਰਫ ਸਵੇਰ ਹੋਣ ਤੱਕ ਹੀ ਠਹਿਰਿਆ ਸੀ, ਹੁਣ ਮੈਂ 1 ਮਿੰਟ ਵੀ ਨਹੀਂ ਰੁਕਾਂਗਾ। ਉਸਤਾਦ ਨੇ ਆਪਣਾ ਝੋਲਾ ਮੋਢੇ ਤੇ ਟੰਗਿਆ ਤੇ ਸ਼ਹਿਰ ਤੋਂ ਬਾਹਰ ਜਾਣ ਵਾਲੇ ਰਾਹ ਤੇ ਨਿਕਲ ਪਿਆ। ਚੇਲਾ ਬੋਲਿਆ, ਠਹਿਰੋ ਉਸਤਾਦ, ਮੈਂ ਤੁਹਾਨੂੰ ਸ਼ਹਿਰ ਦੇ ਬਾਹਰ ਛੱਡ ਆਉਣਾ। ਇਹ ਕਹਿ ਕੇ ਚੇਲਾ ਵੀ ਨਾਲ ਤੁਰ ਪਿਆ ਤੇ ਉਹ ਇਕੱਠੇ ਸ਼ਹਿਰ ਦੇ ਬਾਹਰ ਵੱਲ ਨੂੰ ਤੁਰ ਪਏ। ਚੇਲਾ ਤੁਰਦਾ ਤੁਰਦਾ ਕਹਿਣ ਲੱਗਿਆ, ਮੈਂ ਤਾਂ ਹੈਰਾਨ ਆ ਉਸਤਾਦ, ਤੁਹਾਨੂੰ ਇੱਥੇ ਰਹਿਣ ਵਿੱਚ ਕੀ ਡਰ ਹੈ, ਕੀ ਖਤਰਾ ਹੈ? ਸਾਡਾ ਕੰਮ ਤਾਂ ਭੀਖ ਮੰਗਣਾ ਹੈ, ਅਸੀਂ ਕਿਸੇ ਤੋਂ ਕੀ ਡਰਨਾ, ਸਾਨੂੰ ਕੌਣ ਨੁਕਸਾਨ ਪਹੁੰਚਾ ਸਕਦਾ ਹੈ? ਉਸਤਾਦ ਬੋਲਿਆ ਕਿ ਇਸ ਵਕਤ ਤੂੰ ਮੇਰੀਆਂ ਗੱਲਾਂ ਨੂੰ ਨਹੀਂ ਸਮਝ ਸਕਦਾ, ਪਰ ਇੱਕ ਦਿਨ ਜ਼ਰੂਰ ਆਵੇਗਾ ਜਦੋਂ ਤੂੰ ਮੇਰੀਆਂ ਗੱਲਾਂ ਨੂੰ ਯਾਦ ਕਰੇਂਗਾ ਤੇ ਕਹੇਂਗਾ ਕਿ ਕਾਸ਼ ਮੈਂ ਆਪਣੇ ਉਸਤਾਦ ਦੀ ਗੱਲ ਮੰਨ ਲੈਂਦਾ। ਮੈਂ ਹੁਣ ਵੀ ਤੈਨੂੰ ਇਹੀ ਆਖਦਾ ਕਿ ਮੇਰੇ ਨਾਲ ਚੱਲ, ਲਾਲਚ ਵਿੱਚ ਨਾ ਆ। ਚੇਲਾ ਬੋਲਿਆ ਕਿ ਬਿਲਕੁਲ ਨਹੀਂ ਉਸਤਾਦ, ਮੈਂ ਤਾਂ ਇੱਥੇ ਹੀ ਰਹਾਂਗਾ। ਫਿਰ ਉਸਤਾਦ ਨੇ ਕਿਹਾ, ਅੱਛਾ ਤਾਂ ਮੇਰੀ ਹੁਣ ਗੱਲ ਸੁਣ ਲੈ, ਜੇਕਰ ਕਦੇ ਤੂੰ ਕਿਸੇ ਮੁਸੀਬਤ ਵਿੱਚ ਫਸ ਜਾਵੇਂ ਤਾਂ ਆਪਣੇ ਉਸਤਾਦ ਨੂੰ ਦਿਲੋਂ ਯਾਦ ਕਰ ਲਵੀਂ, ਹੋ ਸਕਦਾ ਕਿ ਕੁਦਰਤ ਮੈਨੂੰ ਤੇਰੀ ਮਦਦ ਲਈ ਭੇਜ ਦੇਵੇ। ਚੇਲਾ ਬੋਲਿਆ, ਤੁਸੀਂ ਉਹੀ ਫਿਕਰ ਕਰ ਰਹੇ ਹੋ ਉਸਤਾਦ, ਮੈਨੂੰ ਇੱਥੇ ਕੋਈ ਤਕਲੀਫ ਨਹੀਂ ਹੈ, ਮੈਨੂੰ ਕੋਈ ਵੀ ਮੁਸੀਬਤ ਨਹੀਂ ਆਉਣ ਵਾਲੀ। ਉਸਤਾਦ ਇੱਕ ਵਾਰ ਫਿਰ ਬੋਲਿਆ ਕਿ ਮੈਂ ਤੈਨੂੰ ਆਖਰੀ ਵਾਰ ਕਹਿ ਰਿਹਾ ਕਿ ਮੇਰੇ ਨਾਲ ਚੱਲ ਵੜ। ਚੇਲਾ ਵੀ ਘੱਟ ਨਹੀਂ ਸੀ, ਕਹਿਣ ਲੱਗਾ ਕਿ ਹੁਣ ਮੈਂ ਵੀ ਆਖਰੀ ਵਾਰ ਕਹਿਣਾ ਵਾਂ ਕਿ ਮੈਂ ਤਾਂ ਇੱਥੇ ਹੀ ਰਹਾਂਗਾ। ਅਟਲ ਲਹਿਜ਼ੇ ਵਿੱਚ ਉਹਨੇ ਜਵਾਬ ਦੇ ਦਿੱਤਾ। ਉਸਤਾਦ ਨੂੰ ਭੇਜਣ ਤੋਂ ਬਾਅਦ ਉਹਨੇ ਆਪਣੇ ਰਹਿਣ ਲਈ ਘਾਹ ਫੂਸ ਦੀ ਇੱਕ ਝੌਂਪੜੀ ਬਣਾ ਲਈ ਤੇ ਇਸ ਵਿੱਚ ਆਰਾਮ ਨਾਲ ਰਹਿਣ ਲੱਗ ਪਿਆ। ਉਹ ਹਰ ਫਿਕਰ ਤੋਂ ਆਜ਼ਾਦ ਸੀ। ਸਵੇਰੇ ਉੱਠ ਕੇ ਭੀਖ ਮੰਗਣ ਲਈ ਨਿਕਲ ਪੈਂਦਾ ਤੇ ਜਿਹੜੇ 2-4 ਰੁਪਏ ਹੱਥ ਆਉਂਦੇ ਉਹ ਉਹਦੀ ਲੋੜ ਤੋਂ ਕਿਤੇ ਵੱਧ ਹੁੰਦੇ, ਕਿਉਂਕਿ ਹਰ ਚੀਜ਼ 2 ਪੈਸੇ ਕਿਲੋ ਜੋ ਮਿਲਦੀ ਸੀ। ਉਹ ਮਠਿਆਈਆਂ, ਘਿਓ, ਦੁੱਧ, ਸੁੱਕੇ ਮੇਵੇ ਪੇਟ ਭਰ ਭਰ ਕੇ ਖਾਂਦਾ ਤੇ ਆਪਣੇ ਉਸਤਾਦ ਨੂੰ ਬੇਵਕੂਫ ਸਮਝ ਕੇ ਖੂਬ ਹੱਸਦਾ ਤੇ ਬੋਲਦਾ, ਕਾਸ਼ ਉਸਤਾਦ ਇੱਥੋਂ ਨਾ ਗਿਆ ਹੁੰਦਾ। ਕੁਝ ਸਮਾਂ ਬੀਤਿਆ, ਹੁਣ ਉਸ ਤੋਂ ਕੋਈ ਕੰਮ ਨਹੀਂ ਹੁੰਦਾ ਸੀ। ਕਈ ਕਈ ਦਿਨ ਉਹ ਭੀਖ ਮੰਗਣ ਵੀ ਨਾ ਜਾਂਦਾ। ਝੌਂਪੜੀ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਦਾ ਢੇਰ ਲੱਗਿਆ ਰਹਿੰਦਾ, ਉਹਨਾਂ ਵਿੱਚੋਂ ਲੈ ਲੈ ਕੇ ਖਾਂਦਾ ਤੇ ਖੁਸ਼ੀ-ਖੁਸ਼ੀ ਹੱਸਦਾ। ਹਰ ਫਿਕਰ ਤੋਂ ਆਜ਼ਾਦ ਹੋਣ ਕਰਕੇ, ਖੂਬ ਖਾਣ ਤੇ ਕਿਸੇ ਵੀ ਮਿਹਨਤ ਨਾ ਕਰਨ ਕਰਕੇ ਉਹਦਾ ਸਰੀਰ ਮੋਟਾ ਹੋਣ ਲੱਗ ਪਿਆ। ਉਹ ਆਪਣੇ ਮੋਟਾਪੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਤੇ ਹੋਰ ਵੀ ਵਧੇਰੇ ਖਾਂਦਾ। ਹੌਲੀ-ਹੌਲੀ ਉਸ ਦਾ ਜਿਸਮ ਫੁੱਲਦਾ ਗਿਆ ਤੇ ਉਹ ਇੰਨਾ ਮੋਟਾ ਹੋ ਗਿਆ ਕਿ ਹੁਣ ਉਸ ਤੋਂ ਤੁਰਨਾ ਵੀ ਔਖਾ ਹੋ ਗਿਆ। ਜਦੋਂ ਵੀ ਪੈਸੇ ਖਤਮ ਹੋਣ ਲੱਗਦੇ ਤਾਂ ਬਾਜ਼ਾਰ ਵਿੱਚ ਜਾ ਕੇ ਕਿਸੇ ਮੋੜ ਤੇ ਬੈਠ ਜਾਂਦਾ। ਸ਼ਹਿਰ ਦੇ ਲੋਕ ਉਸ ਦੇ ਮੋਟਾਪੇ ਉੱਤੇ ਹੱਸਦੇ ਤੇ ਕੁਝ ਨਾ ਕੁਝ ਦੇ ਜਾਂਦੇ, ਜਿਸ ਨਾਲ ਉਹ ਚੀਜ਼ਾਂ ਖਰੀਦ ਕੇ ਝੌਂਪੜੀ ਵਿੱਚ ਇਕੱਠੀਆਂ ਕਰ ਲੈਂਦਾ ਤੇ ਖਾਣ ਲੱਗ ਪੈਂਦਾ। ਹੁਣ ਇਹੀ ਉਸ ਦੀ ਜ਼ਿੰਦਗੀ ਬਣ ਗਈ ਸੀ ਤੇ ਉਹਦਾ ਮੋਟਾਪਾ ਦਿਨ ਬ ਦਿਨ ਵਧਦਾ ਗਿਆ। ਹੁਣ ਇਸ ਸ਼ਹਿਰ ਦੇ ਪਾਗਲ ਬਾਦਸ਼ਾਹ ਦਾ ਹਾਲ ਸੁਣੋ। ਇੱਕ ਦਿਨ ਉਹ ਆਪਣੇ ਤਖਤ ਤੇ ਬੈਠਾ ਹੋਇਆ ਸੀ, ਦਰਬਾਰ ਲੱਗਾ ਹੋਇਆ ਸੀ, ਤਮਾਮ ਦਰਬਾਰੀ ਹਾਜ਼ਰ ਸੀ ਕਿ ਇੱਕ ਸ਼ਖਸ ਨੂੰ ਫੜ ਕੇ ਸਾਹਮਣੇ ਲਿਆਂਦਾ ਗਿਆ। ਬਾਦਸ਼ਾਹ ਨੇ ਪੁੱਛਿਆ, ਇਹ ਕੌਣ ਹੈ? ਸਿਪਾਹੀਆਂ ਨੇ ਕਿਹਾ, ਬਾਦਸ਼ਾਹ ਸਲਾਮਤ, ਇਹ ਸ਼ਖਸ ਨੂੰ ਬਾਜ਼ਾਰ ਤੋਂ ਫੜਿਆ ਗਿਆ ਹੈ। ਬਾਦਸ਼ਾਹ ਬੋਲਿਆ, ਇਹ ਬਾਜ਼ਾਰ ਵਿੱਚ ਕੀ ਕਰ ਰਿਹਾ ਸੀ? ਸਿਪਾਹੀ ਬੋਲੇ ਕਿ ਇਹਨੇ ਇੱਕ ਸ਼ਖਸ ਦੀ ਜੇਬ ਕੱਟੀ ਹੈ। ਬਾਦਸ਼ਾਹ ਬੋਲਿਆ, ਉਹ ਕਿੱਥੇ ਹੈ ਜਿਹਦੀ ਜੇਬ ਕੱਟੀ ਗਈ ਹੈ? ਸਿਪਾਹੀ ਨੇ ਕਿਹਾ ਕਿ ਉਹ ਬਾਹਰ ਮੌਜੂਦ ਹੈ। ਬਾਦਸ਼ਾਹ ਨੇ ਉਹਨੂੰ ਪੇਸ਼ ਕਰਨ ਦਾ ਹੁਕਮ ਦਿੱਤਾ।
ਉਸ ਨੂੰ ਦਰਬਾਰ ਵਿੱਚ ਲਿਆਂਦਾ ਗਿਆ ਤਾਂ ਬਾਦਸ਼ਾਹ ਨੇ ਪੁੱਛਿਆ ਕਿ ਇਹ ਬੰਦੇ ਨੇ ਤੇਰੀ ਜੇਬ ਕੱਟੀ ਹੈ? ਉਹਨੇ ਖੁਸ਼ੀ-ਖੁਸ਼ੀ ਕਿਹਾ, ਜੀ ਹਜ਼ੂਰ, ਇਹੀ ਉਹ ਬੰਦਾ ਹੈ। ਬਾਦਸ਼ਾਹ ਨੇ ਗੁੱਸੇ ਵਿੱਚ ਗਰਜ ਕੇ ਕਿਹਾ, ਤੂੰ ਆਪਣੀ ਜੇਬ ਕੱਟਣ ਹੀ ਕਿਉਂ ਦਿੱਤੀ? ਉਹ ਸ਼ਖਸ ਘਬਰਾਏ ਹੋਏ ਲਹਿਜ਼ੇ ਵਿੱਚ ਬੋਲਿਆ, ਜੀ। ਇੰਨਾ ਕਹਿ ਕੇ ਉਹ ਕੁਝ ਬੋਲ ਨਾ ਪਾਇਆ, ਉਹਨੂੰ ਕੋਈ ਗੱਲ ਨਾ ਆਈ। ਬਾਦਸ਼ਾਹ ਨੇ ਕਿਹਾ, ਤੇਰੇ ਗੁਨਾਹ ਦੀ ਸਜ਼ਾ ਤੈਨੂੰ ਮਿਲੇਗੀ। ਬਾਦਸ਼ਾਹ ਨੇ ਹੁਕਮ ਸੁਣਾਇਆ ਕਿ ਜੇਬ ਕਤਰੇ ਨੂੰ ਛੱਡ ਦਿਓ, ਕਿਉਂਕਿ ਇਹ ਤਾਂ ਲੋਕਾਂ ਨੂੰ ਹੁਸ਼ਿਆਰ ਹੋਣ ਦਾ ਫਰਜ਼ ਅਦਾ ਕਰ ਰਿਹਾ ਸੀ, ਪਰ ਇਹਨੂੰ ਫੜੋ, ਇਸ ਨੇ ਆਪਣੀ ਜੇਬ ਕੱਟਣ ਹੀ ਕਿਉਂ ਦਿੱਤੀ? ਕੱਲ੍ਹ ਸਵੇਰੇ ਸ਼ਹਿਰ ਦੇ ਚੁਰਾਹੇ ਤੇ ਇਹਨੂੰ ਫਾਂਸੀ ਤੇ ਲਟਕਾ ਦਿਓ। ਬਾਦਸ਼ਾਹ ਦਾ ਹੁਕਮ ਸੁਣਦੇ ਹੀ ਜੇਬ ਕਤਰੇ ਨੂੰ ਛੱਡ ਦਿੱਤਾ ਗਿਆ ਤੇ ਜਿਹਦੀ ਜੇਬ ਕੱਟੀ ਗਈ ਸੀ ਉਹਨੂੰ ਫੜ ਲਿਆ ਗਿਆ। ਇਹ ਫੈਸਲਾ ਬਿਲਕੁਲ ਬੇਤੁਕਾ ਤੇ ਅਜੀਬੋ-ਗਰੀਬ ਸੀ, ਪਰ ਸ਼ਹਿਰ ਵੀ ਤਾਂ ਪਾਗਲਾਂ ਦਾ ਸੀ। ਸੋ ਅਗਲੇ ਦਿਨ ਚੁਰਾਹੇ ਤੇ ਇੰਨੀ ਜ਼ਿਆਦਾ ਭੀੜ ਸੀ ਕਿ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਸੀ। ਉਸ ਬੇਗੁਨਾਹ ਸ਼ਖਸ ਨੂੰ ਜ਼ੰਜੀਰਾਂ ਵਿੱਚ ਜਕੜ ਕੇ ਚੁਰਾਹੇ ਤੇ ਲਿਆਂਦਾ ਗਿਆ। ਉਹ ਗਰੀਬ ਥਰ-ਥਰ ਕੰਬ ਰਿਹਾ ਸੀ। ਲੋਕਾਂ ਦੀ ਭੀੜ ਵਧਦੀ ਜਾ ਰਹੀ ਸੀ। ਆਖਰਕਾਰ ਬਾਦਸ਼ਾਹ ਦੀ ਸਵਾਰੀ ਆਈ। ਬਾਦਸ਼ਾਹ ਇੱਕ ਉੱਚੀ ਜਗ੍ਹਾ ਤੇ ਖੜ੍ਹਾ ਹੋ ਗਿਆ ਤੇ ਇਸ਼ਾਰਾ ਕੀਤਾ ਕਿ ਫਾਂਸੀ ਦੇ ਦਿਓ। ਜਲਾਦ ਅੱਗੇ ਵਧਿਆ। ਉਸਨੇ ਫਾਂਸੀ ਦਾ ਫੰਦਾ ਉਹਦੀ ਗਰਦਨ 'ਚ ਪਾਇਆ, ਪਰ ਫੰਦਾ ਢਿੱਲਾ ਸੀ ਤੇ ਉਹ ਸ਼ਖਸ ਬਹੁਤ ਦੁਬਲਾ ਪਤਲਾ ਸੀ। ਜਲਾਦ ਵਿੱਚ ਵੀ ਇੰਨੀ ਅਕਲ ਕਿੱਥੇ ਸੀ ਕਿ ਉਹ ਫਾਂਸੀ ਦੇ ਰੱਸੇ ਦੀ ਗੰਢ ਤੰਗ ਕਰ ਲਵੇ। ਉਹ ਹੈਰਾਨ ਤੇ ਪਰੇਸ਼ਾਨ ਹੋਇਆ, ਕਦੇ ਫੰਦੇ ਨੂੰ ਤੇ ਕਦੇ ਉਹਦੀ ਗਰਦਨ ਨੂੰ ਦੇਖ ਰਿਹਾ ਸੀ। ਬਾਦਸ਼ਾਹ ਨੇ ਗਰਜ ਕੇ ਪੁੱਛਿਆ, ਕੀ ਗੱਲ ਹੈ, ਤੂੰ ਇਸ ਨੂੰ ਫਾਂਸੀ ਕਿਉਂ ਨਹੀਂ ਦਿੰਦਾ? ਉਹਨੇ ਕਿਹਾ, ਬਾਦਸ਼ਾਹ ਸਲਾਮਤ, ਫਾਂਸੀ ਦਾ ਫੰਦਾ ਢਿੱਲਾ ਹੈ ਤੇ ਇਹਦੀ ਗਰਦਨ ਪਤਲੀ ਹੈ। ਹੁਣ ਮੈਂ ਇਹਨੂੰ ਫਾਂਸੀ ਦਿਆਂ ਤਾਂ ਕਿਵੇਂ ਦਿਆਂ? ਬਾਦਸ਼ਾਹ ਨੇ ਇਹ ਸੁਣਿਆ ਤੇ ਸੋਚਾਂ ਵਿੱਚ ਡੁੱਬ ਗਿਆ। ਉਹਦੇ ਵਜ਼ੀਰ ਵੀ ਪਰੇਸ਼ਾਨ ਹੋ ਗਏ। ਸਾਰੇ ਜਾਣੇ ਮਿਲ ਕੇ ਸੋਚਣ ਲੱਗੇ ਕਿ ਫਾਂਸੀ ਕਿਵੇਂ ਦਿੱਤੀ ਜਾਵੇ, ਪਰ ਕਿਸੇ ਨੂੰ ਇਹ ਸਮਝ ਨਾ ਆਇਆ ਕਿ ਫੰਦੇ ਦੀ ਗੰਢ ਤੰਗ ਕਰਕੇ ਵੀ ਫਾਂਸੀ ਦਿੱਤੀ ਜਾ ਸਕਦੀ ਹੈ। ਜਦੋਂ ਕਿਸੇ ਦੇ ਵੀ ਸਮਝ ਵਿੱਚ ਕੁਝ ਨਾ ਆਇਆ ਤਾਂ ਬਾਦਸ਼ਾਹ ਨੇ ਕਿਹਾ, ਤੁਸੀਂ ਸਭ ਬਿਲਕੁਲ ਬੇਵਕੂਫ ਹੋ, ਗਧੇ ਹੋ, ਇੰਨੀ ਛੋਟੀ ਜਿਹੀ ਗੱਲ ਵੀ ਨਹੀਂ ਸੋਚ ਸਕਦੇ। ਜੇਕਰ ਇਹ ਸ਼ਖਸ ਫੰਦੇ ਵਿੱਚ ਨਹੀਂ ਆਉਂਦਾ ਤਾਂ ਇਹਨੂੰ ਛੱਡ ਦਿਓ ਤੇ ਸ਼ਹਿਰ ਵਿੱਚ ਜਿਹਦੀ ਗਰਦਨ ਵਿੱਚ ਇਹ ਫੰਦਾ ਠੀਕ ਆ ਜਾਵੇ ਉਹਨੂੰ ਫਾਂਸੀ ਦੇ ਦਿਓ। ਪਰ ਫਾਂਸੀ ਦੇਣ ਤੋਂ ਪਹਿਲਾਂ ਸਾਨੂੰ ਜ਼ਰੂਰ ਇਤਲਾਹ ਦਿੱਤੀ ਜਾਵੇ, ਕਿਉਂਕਿ ਅਸੀਂ ਇਹ ਤਮਾਸ਼ਾ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੇ ਹਾਂ। ਬਾਦਸ਼ਾਹ ਦਾ ਹੁਕਮ ਸੁਣ ਕੇ ਸਾਰੇ ਲੋਕ ਉਹਦੀ ਅਕਲਮੰਦੀ ਦੀ ਦਾਦ ਦਿੱਤਿਆਂ ਬਗੈਰ ਰਹਿ ਨਾ ਸਕੇ। ਉਹ ਸਭ ਆਪਣੇ ਆਪ ਨੂੰ ਬੇਵਕੂਫ ਮਹਿਸੂਸ ਕਰਨ ਲੱਗੇ ਕਿ ਇੰਨੀ ਛੋਟੀ ਗੱਲ ਵੀ ਨਾ ਸੋਚ ਸਕੇ। ਫੰਦਾ ਉਤਾਰ ਕੇ ਸਿਪਾਹੀਆਂ ਨੂੰ ਦੇ ਦਿੱਤਾ ਗਿਆ ਤੇ ਉਹ ਅਜਿਹੇ ਸ਼ਖਸ ਦੀ ਭਾਲ ਵਿੱਚ ਨਿਕਲ ਪਏ ਜਿਹਦੀ ਗਰਦਨ ਵਿੱਚ ਇਹ ਫੰਦਾ ਆ ਸਕੇ। ਸੋ ਸਭ ਤੋਂ ਪਹਿਲਾਂ ਉਹ ਇੱਕ ਮੋਟੇ ਹਲਵਾਈ ਕੋਲ ਪਹੁੰਚੇ। ਉਹਨਾਂ ਨੇ ਸੋਚਿਆ, ਇਹ ਬੰਦਾ ਕਾਫੀ ਮੋਟਾ ਹੈ, ਇਹਦੀ ਗਰਦਨ ਵਿੱਚ ਇਹ ਫੰਦਾ ਆ ਜਾਵੇਗਾ। ਉਹਨਾਂ ਨੇ ਉਹਨੂੰ ਬੁਲਾਇਆ। ਹਲਵਾਈ ਸਰਕਾਰੀ ਆਦਮੀਆਂ ਨੂੰ ਵੇਖ ਕੇ ਬਹੁਤ ਘਬਰਾ ਗਿਆ, ਪਰ ਮਰਦਾ ਕੀ ਨਾ ਕਰਦਾ, ਉਹਨਾਂ ਦੇ ਕੋਲ ਚਲਿਆ ਗਿਆ। ਸਿਪਾਹੀਆਂ ਨੇ ਫੰਦਾ ਉਸ ਦੀ ਗਰਦਨ ਵਿੱਚ ਪਾਇਆ, ਪਰ ਫੰਦਾ ਹਾਲੇ ਵੀ ਢਿੱਲਾ ਹੀ ਸੀ। ਉਹਨਾਂ ਨੇ ਮਾਯੂਸ ਹੋ ਕੇ ਫੰਦਾ ਉਸ ਦੀ ਗਰਦਨ ਤੋਂ ਕੱਢ ਲਿਆ ਤੇ ਕਿਹਾ, ਜਾ, ਤੂੰ ਫਾਂਸੀ ਦੇ ਲਾਇਕ ਨਹੀਂ ਹੈ, ਤੇਰੀ ਗਰਦਨ ਇੰਨੀ ਮੋਟੀ ਨਹੀਂ ਜਿੰਨਾ ਕਿ ਇਹ ਫੰਦਾ ਹੈ। ਇਸੇ ਤਰ੍ਹਾਂ ਉਹ ਹੋਰ ਲੋਕਾਂ ਦੀਆਂ ਗਰਦਨਾਂ ਵਿੱਚ ਫੰਦਾ ਪਾ ਪਾ ਕੇ ਵੇਖਦੇ ਰਹੇ, ਪਰ ਫੰਦਾ ਬਹੁਤ ਢਿੱਲਾ ਹੋਣ ਕਾਰਨ ਕਿਸੇ ਦੀ ਵੀ ਗਰਦਨ ਵਿੱਚ ਠੀਕ ਨਹੀਂ ਆਇਆ। ਅਚਾਨਕ ਸਿਪਾਹੀਆਂ ਨੂੰ ਇੱਕ ਮੋਟਾ ਆਦਮੀ ਨਜ਼ਰ ਆਇਆ। ਉਸ ਨੂੰ ਵੇਖ ਕੇ ਬਹੁਤ ਖੁਸ਼ ਹੋਏ ਤੇ ਉਹਦੇ ਵੱਲ ਵਧਣ ਲੱਗੇ। ਉਹ ਬੰਦਾ ਇੱਕ ਮਠਿਆਈ ਦੀ ਦੁਕਾਨ ਤੇ ਖੜ੍ਹਾ ਸੀ।
ਹੁਣ ਭਿਖਾਰੀ ਚੇਲਾ 3-4 ਦਿਨ ਤੋਂ ਬਾਜ਼ਾਰ ਨਹੀਂ ਗਿਆ ਸੀ। ਝੌਂਪੜੀ ਵਿੱਚ ਪਿਆ ਖਾਣ ਪੀਣ ਦਾ ਸਮਾਨ ਖਤਮ ਹੋ ਗਿਆ ਸੀ ਤੇ ਇਹਦੇ ਕੋਲ ਪੈਸੇ ਵੀ ਨਹੀਂ ਸੀ। ਇਸ ਲਈ ਉਹ ਬਾਜ਼ਾਰ ਵੱਲ ਤੁਰ ਪਿਆ। ਬਾਜ਼ਾਰ ਪਹੁੰਚਦੇ ਪਹੁੰਚਦੇ ਉਹਨੂੰ 3-4 ਰੁਪਏ ਭੀਖ ਵਿੱਚ ਮਿਲ ਚੁੱਕੇ ਸੀ। ਇਸ ਲਈ ਉਹ ਸਭ ਤੋਂ ਪਹਿਲਾਂ ਇੱਕ ਮਠਿਆਈ ਦੀ ਦੁਕਾਨ ਤੇ ਗਿਆ ਤੇ ਮਠਿਆਈ ਵਾਲੇ ਨੂੰ 5 ਕਿਲੋ ਮਠਿਆਈ ਤੋਲਣ ਲਈ ਕਹਿ ਦਿੱਤਾ। ਹਲਵਾਈ ਮਠਿਆਈ ਤੋਲਣ ਲੱਗਾ। ਅਚਾਨਕ ਉਹਦੇ ਹੱਥੋਂ ਤਰਾਜ਼ੂ ਛੁੱਟ ਕੇ ਹੇਠਾਂ ਡਿੱਗ ਪਿਆ। ਚੇਲੇ ਨੇ ਪੁੱਛਿਆ, ਕੀ ਗੱਲ ਹੈ, ਕੀ ਤੇਰੇ ਹੱਥਾਂ ਵਿੱਚ ਜ਼ੋਰ ਨਹੀਂ? ਹਲਵਾਈ ਘਬਰਾ ਕੇ ਬੋਲਿਆ, ਉਹ ਆ ਰਹੇ ਨੇ। ਚੇਲੇ ਨੇ ਹੈਰਾਨ ਹੋ ਕੇ ਪੁੱਛਿਆ, ਕੌਣ ਆ ਰਹੇ ਨੇ? ਤੂੰ ਇੰਨਾ ਡਰਿਆ ਹੋਇਆ ਕਿਉਂ ਹੈ? ਇਹਨਾਂ ਗੱਲਾਂ ਵਿੱਚ ਹੀ ਸਿਪਾਹੀ ਫੰਦਾ ਲੈ ਕੇ ਉੱਥੇ ਪਹੁੰਚ ਗਏ। ਉਹਨਾਂ ਦੀ ਨਜ਼ਰ ਸਿੱਧੀ ਚੇਲੇ ਤੇ ਹੀ ਪਈ ਸੀ। ਉਸ ਨੂੰ ਵੇਖ ਕੇ ਉਹ ਬਹੁਤ ਖੁਸ਼ ਹੋਏ। ਉਹ ਮੁਸਕਰਾ ਕੇ ਬੋਲੇ, ਓਏ ਪਹਿਲਵਾਨਾ, ਜ਼ਰਾ ਆਪਣੀ ਗਰਦਨ ਤਾਂ ਇੱਧਰ ਕਰ। ਭਿਖਾਰੀ ਹੈਰਾਨ ਹੋ ਕੇ ਬੋਲਿਆ, ਕਿਉਂ, ਕੀ ਗੱਲ ਹੈ? ਉਹ ਬੋਲੇ ਕਿ ਮਾਮਲਾ ਇਹ ਹੈ ਕਿ ਇੱਕ ਸ਼ਖਸ ਨੂੰ ਫਾਂਸੀ ਦਿੱਤੀ ਜਾਣੀ ਸੀ, ਪਰ ਉਹਦੀ ਗਰਦਨ ਵਿੱਚ ਇਹ ਫੰਦਾ ਠੀਕ ਨਹੀਂ ਆਇਆ। ਇਸ ਲਈ ਸਾਡੇ ਬਾਦਸ਼ਾਹ ਦਾ ਹੁਕਮ ਹੈ ਕਿ ਜਿਹੜੇ ਵੀ ਬੰਦੇ ਦੀ ਗਰਦਨ ਵਿੱਚ ਇਹ ਫੰਦਾ ਠੀਕ ਆ ਜਾਵੇ, ਉਹਨੂੰ ਫਾਂਸੀ ਤੇ ਚੜ੍ਹਾ ਦਿਓ। ਅਸੀਂ ਸਵੇਰ ਤੋਂ ਇੱਕ ਅਜਿਹੇ ਬੰਦੇ ਦੀ ਭਾਲ ਕਰ ਰਹੇ ਹਾਂ, ਪਰ ਅਜੇ ਤੱਕ ਕੋਈ ਵੀ ਅਜਿਹਾ ਨਹੀਂ ਮਿਲਿਆ। ਹੁਣ ਤੂੰ ਸਾਡੇ ਸਾਹਮਣੇ ਆ ਗਿਆ ਹੈ। ਸਾਨੂੰ ਪੂਰੀ ਉਮੀਦ ਹੈ ਕਿ ਤੇਰੀ ਗਰਦਨ ਵਿੱਚ ਇਹ ਫੰਦਾ ਪੂਰਾ ਆ ਜਾਵੇਗਾ। ਭਿਖਾਰੀ ਚੀਕ ਕੇ ਬੋਲਿਆ, ਯਾਰ, ਪਰ ਇਹ ਕੀ ਇਨਸਾਫ ਹੈ? ਸਿਪਾਹੀ ਬੋਲੇ, ਬਸ ਇਹ ਸਾਡੇ ਬਾਦਸ਼ਾਹ ਦਾ ਇਨਸਾਫ ਹੈ। ਉਹਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾ ਸਕਦਾ। ਇੱਥੇ ਹਰ ਚੀਜ਼ ਜਿਹੜੀ 2 ਪੈਸੇ ਕਿਲੋ ਮਿਲਦੀ ਹੈ, ਉਹ ਸਾਡੇ ਬਾਦਸ਼ਾਹ ਦੇ ਹੁਕਮ ਨਾਲ ਹੀ ਮਿਲਦੀ ਹੈ। ਸਿਪਾਹੀ ਨੇ ਦੱਸਦੇ ਦੱਸਦੇ ਆਪਣੇ ਸਾਥੀਆਂ ਨੂੰ ਇਸ਼ਾਰਾ ਕਰ ਦਿੱਤਾ। ਚੇਲੇ ਨੂੰ ਜਕੜ ਲਿਆ ਗਿਆ। ਜਦੋਂ ਫਾਂਸੀ ਦਾ ਫੰਦਾ ਉਹਦੀ ਗਰਦਨ ਵਿੱਚ ਪਾਇਆ ਗਿਆ ਤਾਂ ਉਹ ਬਿਲਕੁਲ ਫਿੱਟ ਆ ਗਿਆ। ਸਿਪਾਹੀ ਇਹ ਵੇਖ ਕੇ ਬਹੁਤ ਖੁਸ਼ ਹੋਏ ਤੇ ਉਸ ਨੂੰ ਕੈਦਖਾਨੇ ਵੱਲ ਲੈ ਤੁਰੇ। ਹੁਣ ਅੱਜ ਭਿਖਾਰੀ ਨੂੰ ਸਮਝ ਆ ਗਈ ਸੀ ਕਿ ਉਹਦਾ ਉਸਤਾਦ ਇੱਥੇ ਰਹਿਣ ਤੋਂ ਕਿਉਂ ਡਰਦਾ ਸੀ, ਪਰ ਹੁਣ ਪਛਤਾਉਣ ਦਾ ਕੀ ਫਾਇਦਾ। ਉਸ ਨੂੰ ਕੈਦਖਾਨੇ ਵਿੱਚ ਦਾਖਲ ਕਰ ਦਿੱਤਾ ਗਿਆ ਤੇ ਬਾਦਸ਼ਾਹ ਨੂੰ ਇਹ ਖਬਰ ਸੁਣਾ ਦਿੱਤੀ ਗਈ ਕਿ ਇੱਕ ਅਜਿਹਾ ਬੰਦਾ ਮਿਲ ਗਿਆ ਹੈ ਜਿਹਦੀ ਗਰਦਨ ਵਿੱਚ ਫਾਂਸੀ ਦਾ ਫੰਦਾ ਠੀਕ ਆ ਗਿਆ ਹੈ। ਬਾਦਸ਼ਾਹ ਇਹ ਖਬਰ ਸੁਣ ਕੇ ਬਹੁਤ ਖੁਸ਼ ਹੋਇਆ। ਉਸਨੇ ਤੁਰੰਤ ਹੁਕਮ ਦਿੱਤਾ ਕਿ ਕੱਲ੍ਹ ਸ਼ਹਿਰ ਦੇ ਚੁਰਾਹੇ ਤੇ ਇਸ ਨੂੰ ਫਾਂਸੀ ਤੇ ਲਟਕਾ ਦਿਓ। ਭਿਖਾਰੀ ਨੂੰ ਉਸਤਾਦ ਦੀਆਂ ਗੱਲਾਂ ਯਾਦ ਆਉਣ ਲੱਗੀਆਂ। ਸੋ ਇਧਰ ਭਿਖਾਰੀ ਦਾ ਉਸਤਾਦ ਜੋ ਇਸ ਸ਼ਹਿਰ ਤੋਂ ਨਿਕਲਿਆ ਸੀ, ਉਹ ਬਹੁਤ ਉਦਾਸ ਸੀ, ਕਿਉਂਕਿ ਇਸ ਸ਼ਹਿਰ ਨੇ ਉਹਦੇ ਤੋਂ ਉਹਦਾ ਚੇਲਾ ਖੋਹ ਲਿਆ ਸੀ। ਉਹ ਸ਼ਹਿਰ ਸ਼ਹਿਰ, ਪਿੰਡ ਪਿੰਡ ਘੁੰਮਦਾ ਰਿਹਾ। ਜੋ ਰੁੱਖੀ ਸੁੱਖੀ ਮਿਲਦੀ ਉਹਦੇ ਤੇ ਗੁਜ਼ਾਰਾ ਕਰਦਾ ਰਿਹਾ। ਇਸ ਤਰ੍ਹਾਂ ਹੀ ਉਹਦੀ ਜ਼ਿੰਦਗੀ ਦੇ ਦਿਨ ਗੁਜ਼ਰ ਰਹੇ ਸੀ। ਅਚਾਨਕ ਇੱਕ ਦਿਨ ਉਹਨੂੰ ਆਪਣੇ ਚੇਲੇ ਦਾ ਖਿਆਲ ਆਇਆ। ਉਹਨੇ ਸੋਚਿਆ ਕਿ ਜਾ ਕੇ ਵੇਖਣਾ ਤਾਂ ਚਾਹੀਦਾ ਹੈ ਕਿ ਉਹ ਕਿਹੜੇ ਹਾਲ ਵਿੱਚ ਹੈ। ਖੈਰ, ਇਹੀ ਸੋਚ ਕੇ ਉਹਨੇ ਉਸ ਸ਼ਹਿਰ ਵੱਲ ਰੁਖ ਕੀਤਾ। ਸਾਰਾ ਦਿਨ ਤੇ ਪੂਰੀ ਰਾਤ ਤੁਰਨ ਦੇ ਬਾਅਦ ਉਹ ਸ਼ਹਿਰ ਵਿੱਚ ਦਾਖਲ ਹੋਇਆ। ਉਹ ਉਸੇ ਥਾਂ ਤੇ ਪਹੁੰਚਿਆ ਜਿੱਥੇ ਉਹ ਦੋਵੇਂ ਰੁਕੇ ਸੀ। ਉਹਨੇ ਇੱਕ ਝੌਂਪੜੀ ਦੇਖੀ, ਪਰ ਚੇਲਾ ਅੰਦਰ ਮੌਜੂਦ ਨਹੀਂ ਸੀ। ਉਸ ਨੂੰ ਲੱਭਦਾ ਹੋਇਆ ਸ਼ਹਿਰ ਦੇ ਚੌਂਕ ਵੱਲ ਤੁਰ ਪਿਆ। ਰਾਹ ਵਿੱਚ ਉਸ ਨੂੰ ਹਰ ਇੱਕ ਸ਼ਖਸ ਚੌਂਕ ਵੱਲ ਵਧਦਾ ਹੋਇਆ ਨਜ਼ਰ ਆਇਆ। ਉਸਤਾਦ ਨੇ ਇੱਕ ਆਦਮੀ ਤੋਂ ਪੁੱਛਿਆ ਕਿ ਇਹ ਸਾਰੇ ਲੋਕ ਚੌਂਕ ਵੱਲ ਕਿਉਂ ਜਾ ਰਹੇ ਨੇ? ਉਹ ਬੰਦੇ ਨੇ ਜਵਾਬ ਦਿੱਤਾ ਕਿ ਅੱਜ ਇੱਕ ਆਦਮੀ ਨੂੰ ਚੁਰਾਹੇ ਤੇ ਫਾਂਸੀ ਦਿੱਤੀ ਜਾਣੀ ਹੈ। ਇਹ ਸਾਰੇ ਲੋਕ ਉਹ ਤਮਾਸ਼ਾ ਦੇਖਣ ਜਾ ਰਹੇ ਨੇ। ਸੋ ਉਸਤਾਦ ਵੀ ਚੁਰਾਹੇ ਵੱਲ ਵਧਣ ਲੱਗਾ। ਅਚਾਨਕ ਉਸ ਨੂੰ ਇੱਕ ਪਾਸੇ ਤੋਂ 7-8 ਸਿਪਾਹੀ ਆਉਂਦੇ ਹੋਏ ਨਜ਼ਰ ਆਏ। ਉਹਨਾਂ ਦੇ ਨਾਲ ਇੱਕ ਮੋਟਾ ਸਾਰਾ ਆਦਮੀ ਸੀ ਜੋ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਸੀ। ਉਸਤਾਦ ਨੇ ਉਸ ਮੋਟੇ ਆਦਮੀ ਨੂੰ ਵੇਖਿਆ, ਪਰ ਉਹ ਉਹਨੂੰ ਪਛਾਣ ਨਹੀਂ ਸਕਿਆ। ਜਦੋਂ ਉਹ ਨੇੜੇ ਆਇਆ ਤਾਂ ਚੇਲੇ ਦੀ ਨਜ਼ਰ ਆਪਣੇ ਉਸਤਾਦ ਤੇ ਪਈ।
ਉਹ ਚੀਕ ਪਿਆ, "ਉਸਤਾਦ ਜੀ, ਉਸਤਾਦ ਜੀ!" ਉਸਤਾਦ ਦੇ ਕੰਨ ਖੜ੍ਹੇ ਹੋ ਗਏ। ਉਹ ਹੁਣ ਬੜੀ ਗੌਰ ਨਾਲ ਉਸ ਮੋਟੇ ਆਦਮੀ ਨੂੰ ਦੇਖਣ ਲੱਗਾ ਤੇ ਉਸ ਨੂੰ ਪਛਾਣ ਲਿਆ। ਉਸਤਾਦ ਹੈਰਾਨ ਹੋ ਗਿਆ ਤੇ ਬੋਲਿਆ, "ਇਹ ਤੂੰ ਐ?" ਚੇਲਾ ਬੋਲਿਆ, "ਹਾਂਜੀ ਉਸਤਾਦ ਜੀ।" "ਤੂੰ ਇਸ ਹਾਲਤ 'ਚ ਕਿਵੇਂ ਪਹੁੰਚ ਗਿਆ?" ਚੇਲੇ ਨੇ ਇੱਕੋ ਸਾਹ ਵਿੱਚ ਸਾਰੀ ਕਹਾਣੀ ਦੱਸ ਦਿੱਤੀ। ਉਸਤਾਦ ਇਹ ਸੁਣ ਕੇ ਸੋਚਾਂ ਵਿੱਚ ਪੈ ਗਿਆ। ਫਿਰ ਉਹ ਚੇਲੇ ਦੇ ਕੰਨ ਦੇ ਕੋਲ ਮੂੰਹ ਕਰਕੇ ਬੋਲਿਆ, "ਹੁਣ ਤੈਨੂੰ ਬਚਾਉਣ ਦਾ ਸਿਰਫ ਇੱਕ ਹੀ ਤਰੀਕਾ।" ਚੇਲੇ ਨੇ ਉਮੀਦ ਭਰੀਆਂ ਨਜ਼ਰਾਂ ਨਾਲ ਪੁੱਛਿਆ, "ਉਹ ਕੀ ਹੈ ਉਸਤਾਦ?" ਉਸਤਾਦ ਬੋਲਿਆ, "ਜਦੋਂ ਤੈਨੂੰ ਫਾਂਸੀ ਦੇਣ ਲੱਗੇ ਤਾਂ ਮੈਂ ਆਵਾਜ਼ ਮਾਰਾਂਗਾ ਕਿ ਫਾਂਸੀ ਮੈਨੂੰ ਦਿਓ, ਤੇ ਤੂੰ ਆਖੀਂ, ਨਹੀਂ ਨਹੀਂ, ਇਹ ਫਾਂਸੀ ਮੈਨੂੰ ਹੀ ਦਿਓ।" ਚੇਲੇ ਨੇ ਹੈਰਾਨ ਹੋ ਕੇ ਕਿਹਾ, "ਮੈਂ ਕੁਝ ਸਮਝਿਆ ਨਹੀਂ ਉਸਤਾਦ।" ਉਸਤਾਦ ਨੇ ਕਿਹਾ, "ਮੈਂ ਜੋ ਕਿਹਾ ਬਸ ਉਹੀ ਕਰ, ਅੱਗੇ ਤੈਨੂੰ ਬਚਾਉਣ ਦੀ ਜ਼ਿੰਮੇਵਾਰੀ ਮੇਰੀ।" ਚੇਲਾ ਖੁਸ਼ ਹੋ ਗਿਆ ਤੇ ਬੋਲਿਆ, "ਠੀਕ ਹੈ ਉਸਤਾਦ।" ਚਲਦੇ ਚਲਦੇ ਉਹ ਚੌਂਕ ਤੇ ਪਹੁੰਚ ਗਏ। ਚੇਲੇ ਨੂੰ ਫਾਂਸੀ ਦੇ ਤਖਤੇ ਤੇ ਖੜ੍ਹਾ ਕਰ ਦਿੱਤਾ ਗਿਆ। ਫਾਂਸੀ ਦਾ ਫੰਦਾ ਉਹਦੀਆਂ ਅੱਖਾਂ ਦੇ ਸਾਹਮਣੇ ਲਟਕ ਰਿਹਾ ਸੀ। ਉਹ ਉਸ ਨੂੰ ਦੇਖ ਕੇ ਸਹਿਮ ਗਿਆ। ਉਹਦੇ ਦਿਲ ਵਿੱਚ ਡਰ ਸੀ ਕਿ ਕਿਤੇ ਉਸ ਦਾ ਉਸਤਾਦ ਉਹਨੂੰ ਬਚਾਉਣ ਵਿੱਚ ਨਾਕਾਮ ਨਾ ਰਹਿ ਜਾਵੇ। ਆਖਰ ਬਾਦਸ਼ਾਹ ਦੀ ਸਵਾਰੀ ਆਈ। ਲੋਕਾਂ ਨੇ ਉਹਨੂੰ ਦੇਖ ਕੇ ਖੁਸ਼ ਹੋ ਕੇ ਨਾਅਰੇ ਲਗਾਏ। ਬਾਦਸ਼ਾਹ ਆਪਣੀ ਖਾਸ ਥਾਂ ਤੇ ਖੜ੍ਹਾ ਹੋ ਗਿਆ। ਉਹਨੇ ਇੱਕ ਨਜ਼ਰ ਪੂਰੇ ਇਕੱਠ ਤੇ ਮਾਰੀ ਤੇ ਉੱਚੀ ਆਵਾਜ਼ ਵਿੱਚ ਬੋਲਿਆ ਕਿ ਆਖਰਕਾਰ ਅਸੀਂ ਅਜਿਹਾ ਆਦਮੀ ਲੱਭਣ ਵਿੱਚ ਕਾਮਯਾਬ ਹੋ ਹੀ ਗਏ ਜਿਹਦੀ ਗਰਦਨ ਵਿੱਚ ਇਹ ਫੰਦਾ ਠੀਕ ਆ ਗਿਆ ਹੈ। ਹੁਣ ਮੈਂ ਹੁਕਮ ਦਿੰਦਾ ਵਾਂ ਕਿ ਇਹਨੂੰ ਫਾਂਸੀ ਦੇ ਦਿਓ। ਜਲਾਦ ਨੇ ਇਹ ਸੁਣ ਕੇ ਫਾਂਸੀ ਦਾ ਫੰਦਾ ਹੱਥ ਵਿੱਚ ਫੜਿਆ ਤੇ ਚੇਲੇ ਦੀ ਗਰਦਨ ਵਿੱਚ ਪਾਉਣ ਲੱਗਾ। ਬਿਲਕੁਲ ਉਸੇ ਸਮੇਂ ਉਸਤਾਦ ਜ਼ੋਰ ਨਾਲ ਚੀਕਿਆ, "ਠਹਿਰੋ, ਇਸ ਨੂੰ ਫਾਂਸੀ ਨਾ ਦਿਓ, ਬਲਕਿ ਫਾਂਸੀ ਮੈਨੂੰ ਦਿਓ।" ਸਾਰੇ ਲੋਕਾਂ ਦੇ ਵਿੱਚ ਚੁੱਪ ਜਿਹੀ ਛਾ ਗਈ। ਜਲਾਦ ਦੇ ਹੱਥ ਰੁਕ ਗਏ। ਬਾਦਸ਼ਾਹ ਹੈਰਾਨ ਹੋ ਉੱਠਿਆ। ਸਾਰੇ ਲੋਕ ਉਸਤਾਦ ਵੱਲ ਮੂੰਹ ਕਰਕੇ ਵੇਖਣ ਲੱਗੇ। ਉਸਤਾਦ ਇਕੱਠ ਵਿੱਚੋਂ ਨਿਕਲ ਕੇ ਫਾਂਸੀ ਦੇ ਤਖਤੇ ਵੱਲ ਆ ਰਿਹਾ ਸੀ। ਬਾਦਸ਼ਾਹ ਨੇ ਗਰਜ ਕੇ ਪੁੱਛਿਆ, "ਕੌਣ ਹੋ ਤੁਸੀਂ ਤੇ ਤੁਹਾਡੀ ਸਰਕਾਰੀ ਕੰਮਾਂ ਵਿੱਚ ਦਖਲ ਦੇਣ ਦੀ ਜ਼ਰੂਰਤ ਕਿਵੇਂ ਹੋਈ?" ਉਸਤਾਦ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਇਹਦੀ ਥਾਂ ਮੈਨੂੰ ਫਾਂਸੀ ਦੇ ਦਿਓ।" ਇਧਰੋਂ ਚੇਲਾ ਵੀ ਜ਼ੋਰ ਨਾਲ ਬੋਲਿਆ, "ਨਹੀਂ ਬਾਦਸ਼ਾਹ ਸਲਾਮਤ, ਇਹ ਜ਼ੁਲਮ ਨਾ ਕਰੋ, ਫਾਂਸੀ ਮੈਨੂੰ ਹੀ ਦਿਓ।" ਉਸਤਾਦ ਫਿਰ ਬੋਲਿਆ, "ਹਰਗਿਜ਼ ਨਹੀਂ, ਫਾਂਸੀ ਮੈਨੂੰ ਹੀ ਮਿਲਣੀ ਚਾਹੀਦੀ ਹੈ।" ਉਹ ਦੋਵੇਂ ਜਾਣੇ ਆਪਣੀ ਆਪਣੀ ਫਾਂਸੀ ਲਈ ਜ਼ਿੱਦ ਕਰ ਰਹੇ ਸੀ ਤੇ ਇਕੱਠ ਵਿੱਚ ਮੌਜੂਦ ਸਾਰੇ ਲੋਕ ਹੈਰਾਨ ਹੋ ਰਹੇ ਸੀ। ਉਹਨਾਂ ਨੇ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਅਜਿਹਾ ਵਿਅਕਤੀ ਨਹੀਂ ਵੇਖਿਆ ਸੀ ਜੋ ਆਪਣੀ ਮੌਤ ਲਈ ਜ਼ਿੱਦ ਕਰੇ, ਤੇ ਇੱਥੇ ਇੱਕ ਨਹੀਂ ਸਗੋਂ ਦੋ ਦੋ ਬੰਦੇ ਆਪੋ ਆਪਣੀ ਫਾਂਸੀ ਲਈ ਲੜ ਰਹੇ ਸੀ। ਬਾਦਸ਼ਾਹ ਵੀ ਹੈਰਾਨ ਰਹਿ ਗਿਆ। ਉਸ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਸੀ। ਆਖਰਕਾਰ ਬਾਦਸ਼ਾਹ ਨੇ ਉੱਚੀ ਆਵਾਜ਼ ਵਿੱਚ ਪੁੱਛਿਆ, "ਆਖਰ ਮਾਮਲਾ ਕੀ ਹੈ? ਤੁਸੀਂ ਦੋਵੇਂ ਫਾਂਸੀ ਪਾਉਣ ਲਈ ਇੰਨੇ ਬੇਚੈਨ ਕਿਉਂ ਹੋ?" ਉਸਤਾਦ ਨੇ ਕਿਹਾ ਕਿ ਬਸ ਉੱਦਾਂ ਹੀ, ਤੁਸੀਂ ਇਸ ਨੂੰ ਛੱਡ ਦਿਓ ਤੇ ਮੈਨੂੰ ਫਾਂਸੀ ਦੇ ਦਿਓ। ਬਾਦਸ਼ਾਹ ਹੋਰ ਵੀ ਹੈਰਾਨ ਹੋ ਗਿਆ। ਉਹ ਗੰਭੀਰ ਹੋ ਕੇ ਬੋਲਿਆ, "ਤੁਸੀਂ ਦੋਵੇਂ ਆਪਣੀ ਮੌਤ ਵਾਸਤੇ ਇੰਨੇ ਬੇਚੈਨ ਕਿਉਂ ਹੋ?" ਬਾਦਸ਼ਾਹ ਦੀ ਬੇਚੈਨੀ ਵਧਦੀ ਜਾ ਰਹੀ ਸੀ। ਹੋਰ ਲੋਕ ਵੀ ਆਪਣੇ ਸਾਹ ਰੋਕ ਕੇ ਖੜ੍ਹੇ ਸੀ। ਉਸਤਾਦ ਨੇ ਗੱਲ ਦੱਸਣੀ ਸ਼ੁਰੂ ਕੀਤੀ ਕਿ ਗੱਲ ਦਰਅਸਲ ਇਹ ਹੈ ਬਾਦਸ਼ਾਹ ਸਲਾਮਤ ਕਿ ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਹੈ। ਅੱਜ ਜਿਹੜੇ ਵੀ ਬੰਦੇ ਨੂੰ ਫਾਂਸੀ ਹੋਵੇਗੀ ਉਹ ਸਿੱਧਾ ਸਵਰਗਾਂ ਵਿੱਚ ਜਾਵੇਗਾ। ਇਸ ਲਈ ਮਰਨਾ ਤਾਂ ਇੱਕ ਦਿਨ ਸਭ ਨੇ ਹੀ ਹੈ, ਤਾਂ ਫਿਰ ਇਸ ਮੋਟੇ ਦੀ ਬਜਾਏ ਮੈਨੂੰ ਫਾਂਸੀ ਦੇ ਦਿਓ। ਇਹ ਗੱਲ ਉਸਤਾਦ ਨੇ ਕਹੀ ਹੀ ਸੀ ਕਿ ਦਰਬਾਰ ਵਿੱਚ ਹਰ ਪਾਸੇ ਸ਼ੋਰ ਮਚ ਗਿਆ। ਵਜ਼ੀਰ ਨੇ ਤੁਰੰਤ ਕਿਹਾ, ਮੈਂ ਇਸ ਸ਼ਹਿਰ ਦਾ ਵਜ਼ੀਰ ਹਾਂ, ਇਸ ਲਈ ਮੈਨੂੰ ਫਾਂਸੀ ਦਿਓ ਤਾਂ ਕਿ ਮੈਂ ਵੀ ਸਿੱਧਾ ਸਵਰਗਾਂ ਵਿੱਚ ਜਾ ਸਕਾਂ। ਬਾਦਸ਼ਾਹ ਨੇ ਹੈਰਾਨ ਹੋ ਕੇ ਵਜ਼ੀਰ ਵੱਲ ਵੇਖਿਆ। ਉਸੇ ਵੇਲੇ ਹੀ ਹੋਰ ਲੋਕ ਵੀ ਚੀਕ ਪਏ, ਫਾਂਸੀ ਮੈਨੂੰ ਦਿਓ, ਫਾਂਸੀ ਮੈਨੂੰ ਦਿਓ। ਬਾਦਸ਼ਾਹ ਪਰੇਸ਼ਾਨ ਹੋ ਗਿਆ ਕਿ ਹੁਣ ਫਾਂਸੀ ਕਿਹਨੂੰ ਦਈਏ ਤੇ ਕਿਹਨੂੰ ਨਾ ਦਈਏ। ਇੱਧਰ ਚੇਲਾ ਵੀ ਹੈਰਾਨ ਹੋ ਕੇ ਆਪਣੇ ਉਸਤਾਦ ਵੱਲ ਵੇਖ ਰਿਹਾ ਸੀ ਤੇ ਫਿਰ ਲੋਕਾਂ ਵੱਲ ਦੇਖ ਕੇ ਦਿਲੋਂ ਦਿਲੀ ਖੁਸ਼ ਹੋ ਰਿਹਾ ਸੀ। ਬਾਦਸ਼ਾਹ ਨੇ ਇਸ਼ਾਰੇ ਨਾਲ ਲੋਕਾਂ ਨੂੰ ਖਾਮੋਸ਼ ਕੀਤਾ ਤੇ ਬੋਲਿਆ, ਸਭ ਤੋਂ ਵਧੇਰੇ ਹੱਕਦਾਰ ਤਾਂ ਮੈਂ ਹਾਂ, ਮੈਂ ਤੁਹਾਡਾ ਬਾਦਸ਼ਾਹ ਵਾਂ, ਇਸ ਲਈ ਅੱਜ ਫਾਂਸੀ ਤੇ ਚੜ੍ਹ ਕੇ ਮੈਂ ਸਵਰਗਾਂ ਵਿੱਚ ਜਾਵਾਂਗਾ। ਸਾਰੇ ਲੋਕ ਹੈਰਾਨ ਰਹਿ ਗਏ। ਹੁਣ ਬਾਦਸ਼ਾਹ ਦੇ ਸਾਹਮਣੇ ਕੋਈ ਕੀ ਕਰ ਸਕਦਾ ਸੀ? ਕੋਈ ਵੀ ਕੁਝ ਨਾ ਬੋਲਿਆ। ਉਹਨਾਂ ਨੇ ਵੇਖਿਆ ਕਿ ਬਾਦਸ਼ਾਹ ਚੁੱਪਚਾਪ ਫਾਂਸੀ ਦੇ ਤਖਤੇ ਵੱਲ ਵਧ ਰਿਹਾ ਹੈ, ਇੱਥੋਂ ਤੱਕ ਕਿ ਉਹ ਤਖਤੇ ਤੇ ਚੜ੍ਹ ਗਿਆ। ਉਹਨੇ ਮੋਟੇ ਨੂੰ ਹੇਠਾਂ ਉਤਰਨ ਦਾ ਇਸ਼ਾਰਾ ਕੀਤਾ। ਚੇਲੇ ਨੇ ਖੁਦਾ ਦਾ ਸ਼ੁਕਰ ਅਦਾ ਕੀਤਾ ਤੇ ਹੇਠਾਂ ਉਤਰ ਆਇਆ। ਬਾਦਸ਼ਾਹ ਨੇ ਜਲਾਦ ਨੂੰ ਹੁਕਮ ਦਿੱਤਾ, ਇੱਕ ਨਵਾਂ ਫੰਦਾ ਲਿਆਓ ਜੋ ਮੇਰੀ ਗਰਦਨ ਵਿੱਚ ਠੀਕ ਆ ਜਾਵੇ। ਜਲਾਦ ਨੇ ਹੁਕਮ ਦੀ ਤਾਲੀਮ ਕੀਤੀ ਤੇ ਬਾਦਸ਼ਾਹ ਦੀ ਗਰਦਨ ਵਿੱਚ ਇੱਕ ਨਵਾਂ ਫੰਦਾ ਪਾ ਦਿੱਤਾ। ਸੋ ਨਤੀਜੇ ਵਜੋਂ ਬਾਦਸ਼ਾਹ ਨੂੰ ਫਾਂਸੀ ਦੇ ਦਿੱਤੀ ਗਈ। ਲੋਕ ਹੈਰਾਨੀ ਨਾਲ ਇਹ ਮੰਜ਼ਰ ਦੇਖ ਰਹੇ ਸੀ ਕਿ ਉਹਨਾਂ ਦਾ ਬਾਦਸ਼ਾਹ ਹੁਣ ਸਿੱਧਾ ਸਵਰਗਾਂ ਵਿੱਚ ਜਾ ਰਿਹਾ ਹੈ। ਇਧਰ ਮੌਕੇ ਦਾ ਫਾਇਦਾ ਚੁੱਕਦੇ ਹੋਏ ਉਸਤਾਦ ਤੇ ਚੇਲਾ ਚੁੱਪਚਾਪ ਦਰਬਾਰ ਵਿੱਚੋਂ ਨਿਕਲ ਗਏ ਤੇ ਰੱਬ ਦਾ ਸ਼ੁਕਰ ਅਦਾ ਕਰਨ ਲੱਗੇ। ਸੋ ਦੋਸਤੋ, ਹਮੇਸ਼ਾ ਸੌਖੇ ਰਾਹ ਚੁਣਨ ਵਾਲੇ ਕਈ ਵਾਰ ਸਭ ਤੋਂ ਵੱਡੀ ਮੁਸੀਬਤ ਵਿੱਚ ਫਸ ਜਾਂਦੇ ਨੇ। ਜੋ ਕੁਝ ਵੀ ਆਸਾਨੀ ਨਾਲ ਮਿਲੇ, ਉਹ ਹਮੇਸ਼ਾ ਫਾਇਦੇਮੰਦ ਨਹੀਂ ਹੁੰਦਾ। ਇਹੀ ਗਲਤੀ ਭਿਖਾਰੀ ਦੇ ਭੋਲੇ ਚੇਲੇ ਨੇ ਵੀ ਕੀਤੀ। ਉਹਨੇ ਸੋਚਿਆ ਕਿ ਇਹ ਸ਼ਹਿਰ ਉਹਦੇ ਸੁੱਖ ਦੀ ਤਲਾਸ਼ ਦਾ ਅੰਤ ਹੈ, ਪਰ ਉਹਨੇ ਇਹ ਨਹੀਂ ਵੇਖਿਆ ਕਿ ਇੱਥੇ ਜ਼ਿੰਦਗੀ ਦੀ ਵੀ ਕੋਈ ਕੀਮਤ ਨਹੀਂ ਸੀ। ਉਸਤਾਦ ਦੀ ਅਕਲਮੰਦੀ ਨੇ ਉਹਦੀ ਜ਼ਿੰਦਗੀ ਬਚਾ ਲਈ, ਪਰ ਜੇਕਰ ਉਹ ਸਮੇਂ ਤੇ ਨਾ ਆਉਂਦਾ ਤਾਂ ਚੇਲੇ ਦੀ ਮਾਸੂਮ ਗਲਤੀ ਉਹਦੀ ਜਾਨ ਲੈ ਲੈਂਦੀ। ਅਸੀਂ ਵੀ ਕਈ ਵਾਰ ਆਪਣੇ ਵੱਡਿਆਂ ਦੀਆਂ ਗੱਲਾਂ ਨੂੰ ਅਣਸੁਣੀਆਂ ਕਰ ਦਿੰਦੇ ਹਾਂ, ਪਰ ਜਦੋਂ ਤੱਕ ਸਮਝ ਆਉਂਦੀ ਹੈ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ।
ਵੀਡੀਓ ਪੂਰੀ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ।